ਹਾਲੇ ਤੱਕ ਮਾਂ ਨੇ ਪੈਦਾ ਕੀਤਾ ਨੀ ਜਹਾਨ ਉੱਤੇ, ਫੜੇ ਜੋ ਗੋਬਿੰਦ ਸਿੰਘ ਸ਼ੇਰ।
ਵਾਹ।
ਕਾਦਰ ਕਰੀਮ ਆਪ ਰਹਿੰਦੇ ਅੰਗ ਸੰਗ ਸਦਾ, ਤੀਰ ਅਨਤਾਜੀ ਦਾ ਪਲੇਰ। ਗੁਰੂ ਬਾਜਾਂ ਵਾਲਾ ਤੀਰ ਅਨਤਾਜੀ।
ਜਿਹੜੀ ਕਲਾਕਾਰੀ ਉਹ ਦਿਖਾਈ ਹੈ, ਆਵਾਜ਼ ਸੁਣਾਈ ਹੈ, ਬਹੁਤ ਵੱਡੇ ਵੱਡੇ ਸਿੰਗਰਾਂ ਨੂੰ ਆਵਾਜ਼ ਫੇਲ ਕਰਦੀ ਹੈ। ਯਾਰ ਤੁਸੀਂ ਤਾਂ ਉਹਨਾਂ ਨੂੰ ਸਟਾਰ ਬਣਾ ਦਿੱਤਾ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਗਾਣੇ ਦਾ ਊੜਾ ਐੜਾ ਵੀ ਨਹੀਂ ਆਉਂਦਾ, ਪਰ ਭੈਣ ਕੋਲ ਬਹੁਤ ਵਧੀਆ ਟੈਲੈਂਟ ਹੈ, ਗਾਣਾ ਬਹੁਤ ਵੱਡਾ ਇਹਨਾਂ ਦਾ।
ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ, ਵੀਰਾ ਮੇਰਿਆ ਵੇ।
ਤੁਸੀਂ ਕਿਸੇ ਤੋਂ ਸਿੱਖਿਆ ਸੀ ਗਾਣਾ?
ਨਹੀਂ ਸਰ, ਮੈਨੂੰ ਸ਼ੁਰੂ ਤੋਂ ਛੋਟੀ ਹੁੰਦੀ ਨੂੰ ਬਹੁਤ ਸ਼ੌਂਕ ਸੀ ਗਾਇਕੀ ਦਾ।
ਹੂੰ।
ਹਾਂਜੀ।
ਸਿੱਖਿਆ ਨਹੀਂ ਕਿਸੇ ਤੋਂ ਵੀ?
ਕਿਸੇ ਤੋਂ ਨਹੀਂ, ਮੈਂ ਸ਼ੁਰੂ ਤੋਂ ਪਹਿਲਾਂ ਕਿਸੇ ਤੋਂ ਨਹੀਂ ਸਿੱਖਿਆ।
ਅੱਛਾ ਅੱਛਾ।
ਹਾਂਜੀ।
ਸਭ ਤੋਂ ਪਸੰਦੀਦਾ ਕਲਾਕਾਰ ਕਿਹੜਾ ਤੁਹਾਡਾ?
ਸਰ ਮੈਂ ਸਾਰੇ ਕਲਾਕਾਰ ਮੇਰੇ ਫੇਵਰੇਟ ਵਾ, ਪਰ ਮੈਂ ਯਾਨੀ ਕਿ ਜਿਹਦਾ ਮੈਂ ਗਾਣਾ ਵੀ ਮੈਂ ਦਿਮਾਗ 'ਚ ਕਰ ਲੈਂਦੀ ਫਿਰ ਉਹੀ ਮੈਂ ਬੋਲਦੀ ਹਾਂ। ਸਰ ਮੈਂ ਪੜ੍ਹੀ ਨਹੀਂ ਆ।
ਪੜ੍ਹੀ ਨਹੀਂ ਹੈ।
ਹਾਂਜੀ।
ਤੇ ਇਸ ਤਰ੍ਹਾਂ ਹੀ ਅ, ਗਾਣਾ ਯਾਦ ਕਰਕੇ?
ਹਾਂਜੀ ਸਰ ਜੀ। ਹਾਂਜੀ। ਤੁਸੀਂ ਸਰਦਾਰ ਅਸੀਂ ਗੱਡੀਆਂ ਲਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰਨਾ ਪਿਆਰ ਵੇ। ਤੁਸੀਂ ਸਰਦਾਰ ਅਸੀਂ ਗੱਡੀਆਂ ਲਹਾਰ ਵੇ।
ਅੱਛਾ ਭੈਣੇ, ਸਟੇਜਾਂ ਸਟੂਜਾਂ ਤੇ ਗਾਉਣ ਦਾ ਮੌਕਾ ਮਿਲ ਜਾਂਦਾ?
ਹਾਂਜੀ ਸਰ, ਮਿਲਦਾ ਆ।
ਮਿਲ ਜਾਂਦਾ ਮੌਕਾ ਫਿਰ ਕਿਸ ਤਰ੍ਹਾਂ ਦਾ ਰਿਸਪੌਂਸ ਹੁੰਦਾ, ਲੋਕ ਕਿਸ ਤਰ੍ਹਾਂ ਦਾ ਪਿਆਰ ਕਰਦੇ, ਲੋਕ ਸੁਣਦੇ ਆ?
ਹਾਂਜੀ। ਸਰ ਪਿਆਰ ਤੇ ਬਹੁਤ ਕਰਦੇ, ਸੁਣਦੇ ਵੀ ਆ ਮੇਰੇ ਕੋਲੋਂ ਬਹੁਤ ਜ਼ਿਆਦਾ ਹਾਂਜੀ।
ਸੁ- ਸੁਣਦੇ ਗਾਣੇ? ਅੱਛਾ, ਫਿਰ ਕੋਈ ਮਾਈਕ ਵੀ ਵੀ ਕੋਈ ਹੋ ਜਾਂਦੀ ਚਾਰ ਕੇ ਗਾਣਾ ਸੁਣ ਕੇ ਚਲੇ ਜਾਂਦੇ ਆ?
ਨਹੀਂ ਨਹੀਂ ਸਰ, ਤੇ ਵੀ ਹੋ ਜਾਂਦੇ ਥੋੜੇ ਬਹੁਤੇ।
ਅੱਛਾ ਖਰਚੇ ਵਰਚੇ ਜੋਗੇ ਬਣ ਜਾਂਦੇ ਆ ਕੰਮ ਕੀ ਕਰਦੇ ਹੋ?
ਹਾਂਜੀ। ਹਾਂਜੀ, ਖਰਚੇ ਪਰਚੇ ਜੋਗੇ। ਸਰ ਮੈਂ ਕੰਮ ਕਿਸੇ ਦੇ ਘਰੇ ਝਾੜੂ ਪੋਚਾ ਕਰਦੀ ਹਾਂ।
ਝਾੜੂ ਪੋਚਾ ਕਰਦੇ ਹੋ।
ਹਾਂਜੀ।
ਅੱਛਾ, ਜਦੋਂ ਝਾੜੂ ਪੋਚਾ ਕਰਨ ਜਾਂਦੇ ਹੋ ਹਨਾ?
ਹਾਂਜੀ।
ਤੇ ਉਹ ਝਾੜੂ ਪੋਚਾ ਕਰਾਉਣ ਦੇ ਨਾਲ ਨਾਲ ਗਾਣਾ ਵੀ ਸੁਣਦੇ ਆ?
ਹਾਂਜੀ ਸਰ ਜੀ, ਰੋਜ਼ ਹਾਂਜੀ, ਕਵੀਸ਼ਰੀ ਵੀ ਸੁਣਨੀ ਹੁੰਦੀ ਦਾ ਗਾਣਾ ਵੀ ਸੁਣਨਾ ਹੁੰਦਾ ਆ।
ਰੋਜ਼? ਅੱਛਾ ਅੱਛਾ।
ਹਾਂਜੀ।
ਅੱਛਾ ਅੱਛਾ।
ਮੈਂ ਤੇਰਾ ਨਾਮ ਤੇ ਆਉਣੀ ਆ, ਮੈਂ ਬਸ ਤੈਨੂੰ ਚਾਹੁੰਨੀ ਆ। ਮੈਂ ਤੈਨੂੰ ਕਿੰਨਾ ਪਿਆਰ ਕਰਾਂ, ਤੈਨੂੰ ਕਿੰਨਾ ਪਿਆਰ ਕਰਾਂ, ਬੋਲ ਕੇ ਦੱਸਿਆ ਜਾਵੇ ਨਾ, ਬੋਲ ਕੇ ਦੱਸਿਆ ਜਾਵੇ ਨਾ। ਇੱਕ ਪਲ ਜੇ ਮੁਖ ਮੋੜਾ ਤੇ ਦੂਜਾ ਸਾਵੀ ਆਵੇ ਨਾ।
ਕਿੱਥੇ ਕਮੀਆਂ ਰਹਿ ਗਈਆਂ, ਤੁਹਾਨੂੰ ਕਿਉਂ ਲੱਗਦਾ ਵੀ ਤੁਹਾਨੂੰ ਮੌਕਾ ਮਿਲਣਾ ਚਾਹੀਦਾ ਹੈ?
ਸਰ ਇੱਕ ਤੇ ਪਿੱਛੇ ਸਪੋਰਟ ਨਹੀਂ ਹੈਗੀ ਕਿ ਗਰੀਬੀ ਬਹੁਤ ਜ਼ਿਆਦੀ ਸਾਡੇ ਘਰ 'ਚ।
ਗਰੀਬੀ ਬਹੁਤ ਜ਼ਿਆਦੀ ਹੈ।
ਸਰ ਇੱਕ ਟਾਈਮ ਰੋਟੀ ਪੱਕਦੀ, ਇੱਕ ਟਾਈਮ ਪੱਕਦੀ ਨਹੀਂ ਹੈ। ਮੇਰੇ ਘਰ ਵਾਲਾ ਕੰਮ ਤੇ ਜਾਂਦਾ ਆ ਤੇ ਕਿਤੇ ਦਿਹਾੜੀ ਲੱਭ ਜਾਂਦੀ, ਕਿਤੇ ਨਹੀਂ ਲੱਭਦੀ ਤੇ ਬੜਾ ਔਖਾ।
ਹਾਂ। ਉਹ ਵੀ ਮਜ਼ਦੂਰੀ ਕਰਦੇ ਨੇ?
ਹਾਂਜੀ, ਉਹ ਵੀ ਮਜ਼ਦੂਰੀ ਕਰਦੇ ਹਾਂਜੀ।
ਉਹ ਵੀ ਮਜ਼ਦੂਰੀ ਕਰਦੇ।
ਹੰਝੂ ਪੂੰਝ ਚੁੱਪ ਕਰ ਰੋਣਾ ਦਿਲਦਾਰਾ, ਗੁੱਸੇ ਵਿੱਚ ਲਾਲ ਪੀਲਾ ਹੋਣਾ ਦਿਲਦਾਰਾ। ਕਰਦੇ ਸਕੀਮਾਂ ਜਿਵੇਂ ਆਉਣਗੇ ਵੇ ਮਾਪੇ, ਤੈਨੂੰ ਰੋਂਦਾ ਛੱਡ ਡੋਲੀ ਵਿੱਚ ਬਹਿ ਨਹੀਂ ਸਕਦੀ। ਜੇ ਤੂੰ ਆਖੇ ਮੇਰੇ ਬਿਨਾਂ ਜੀ ਨਹੀਂ ਲੱਗਣਾ।
ਵਾਹ।
ਤੇਰੇ ਬਿਨਾ ਕੱਲੀ ਮੈਂ ਵੀ ਰਹਿ ਨਹੀਂ ਸਕਦੀ।
ਵੀ ਵਿਚਾਰੀ ਨੂੰ ਇਹਨੂੰ ਬੜਾ ਇਸ ਗੱਲ ਦਾ ਚਾਅ ਵਾ ਇਹਦੀ ਹੈਲਪ ਹੋਵੇ।
ਹਾਂ। ਹਾਂ।
ਇਹਨੂੰ ਵੀ ਜਿਸ ਤਰ੍ਹਾਂ ਇਹਦਾ ਮਨ ਚਾਹੁੰਦਾ ਵਾ ਵੀ ਸਾਡੇ ਘਰ ਵੀ ਚੰਗਾ ਬਣੇ, ਬੱਚੇ ਪੜ੍ਹ ਲੈਣ, ਲਿਖ ਲੈਣ, ਗਾਂਹ ਕੋਈ ਕਿਸੇ ਕੰਮ ਤੇ ਲੱਗਣ ਤੇ ਕੋਈ ਇਹਦੀ ਸਹਾਇਤਾ ਕਰੇ ਤੇ ਬੜੀ ਵਧੀਆ।
ਹੂੰ। ਹੂੰ ਹੂੰ ਹੂੰ।
ਭਾਈ ਇਹ ਬਹੁਤ ਜ਼ਿਆਦਾ ਗਰੀਬ ਸਾਡੇ ਘਰ ਵੀ ਕਿਆਂ ਪੋਚਾ ਪੋਚਾ ਫੇਰ ਜਾਂਦਾ ਮੇਰੇ ਘਰ ਵਾਲੀ ਕੱਪੜਿਆਂ ਤੱਕ ਇਹਨੂੰ ਜੋ ਵੀ ਚੀਜ਼ ਲੋੜ ਪਵੇ ਅਸੀਂ ਦਿੰਨੇ ਆ ਪੈਸਿਆਂ ਦੀ ਲੋੜ ਪਵੇ ਤਾਂ ਦਿੰਨੇ ਇੰਨੀ ਗਰੀਬੀ ਆ।
ਹਾਂ ਹੂੰ ਹੂੰ ਹੂੰ। ਪੇਕੇ ਘਰ ਵਿੱਚ ਕੋਈ ਗਾਉਂਦਾ ਸੀ ਪਹਿਲਾਂ?
ਸਰ ਜੀ ਕੋਈ ਨਹੀਂ ਗਾਉਂਦਾ ਹੈਗਾ।
ਅੱਛਾ ਤੇ ਇਹ ਤੁਹਾਨੂੰ ਕਿੱਦਾਂ ਲੱਗਿਆ ਵੀ ਮੈਂ ਇਸ ਪਾਸੇ ਆਉਣਾ ਜਾਂ ਇਹ ਲਾਈਨ ਸਿੱਖਣੀ ਹੈ ਜਾਂ ਗਾਉਣਾ?
ਹਾਂਜੀ ਸਰ ਜੀ ਜਦੋਂ ਮਤਲਬ ਇਦਾਂ ਕੈਸਟਾਂ ਚੱਲਦੀਆਂ ਸੀਗੀਆਂ ਕੈਸਟਾਂ ਚੱਲਦੀਆਂ ਵਾ ਤੇ ਮੈਂ ਉਹਦੇ ਚੋਂ ਗਾਣਾ ਆਪਣੇ ਦਿਮਾਗ 'ਚ ਫੀਡ ਕਰ ਲੈਂਦੀ ਆ ਫਿਰ ਮੈਨੂੰ ਬੋਲਦੀ, ਫਿਰ ਮੈਨੂੰ ਵਧੀਆ ਲੱਗਦਾ ਕਿ ਮੇਰਾ ਵੀ ਦਿਲ ਚਾਹੁੰਦਾ ਕਿ ਮੈਂ ਵੀ ਗਾਇਕੀ ਦੇ ਵਿੱਚ ਆਵਾਂ।
ਓਏ ਬੋਲੋ ਨਾ, ਬੋਲੋ ਨਾ ਜੀ। ਜੀ। ਹੂੰ। ਹੂੰ। ਆ
ਤੇ ਸਰ ਪਰ ਪਿੱਛੇ ਸਪੋਰਟ ਨਹੀਂ ਹੈਗੀ ਕੋਈ ਵੀ।
ਜੀ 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 ਜੀ।
ਹਾਂਜੀ। ਜੇ ਤੂੰ ਆਖੇ ਮੇਰੇ ਬਿਨਾ ਜੀ ਨਹੀਂ ਲੱਗਣਾ, ਤੇਰੇ ਬਿਨਾ ਕੱਲੀ ਮੈਂ ਵੀ ਰਹਿ ਨਹੀਂ
ਤੇ ਆਪਦੀ ਵਧੀਆ ਜ਼ਿੰਦਗੀ ਜੀ ਕ- ਜੀ ਸਕੇ, ਆਪਦਾ ਘਰ ਬਾਹਰ ਇਹਦਾ ਵਿਚਾਰੀ ਦਾ।
ਹਾਂ ਜੀ ਜੀ।
ਨਾ ਲੈਟਰਿੰਗ ਨਾ ਬਾਥਰੂਮ, ਕੁਛ ਨਹੀਂ ਹੈਗਾ ਜੀ ਇਹਦਾ।
ਹੂੰ। ਜੀ ਜੀ ਜੀ
ਵੀ ਜੋ ਮੇਰੀ ਵਾਈਫ ਕਵਲਜੀਤ ਕੌਰ, ਇਹਨਾਂ ਦੀ ਮਿੱਠੀ ਆਵਾਜ਼ ਬਹੁਤ ਸੁਰੀਲੀ, ਹਰੇਕ ਦੇਸ਼ ਕੰਟਰੀਆਂ ਦੇ ਵਿੱਚ ਇਹਨਾਂ ਦੀ ਆਵਾਜ਼ ਪਹੁੰਚੇ, ਕੋਈ ਵੀ ਕਿਸੇ ਤਰ੍ਹਾਂ ਦਾ ਭੈਣ ਭਰਾ ਕੋਈ ਇਹਨਾਂ ਦੀ ਮਦਦ ਕਰ ਸਕੇ।
ਹੂੰ। ਹੂੰ
ਜੇ ਤੂੰ ਆਖੇ ਮੇਰੇ ਬਿਨਾ ਜੀ ਨਹੀਂ ਲੱਗਣਾ, ਤੇਰੇ ਬਿਨਾ ਕੱਲੀ ਮੈਂ ਵੀ ਰਹਿ ਨਹੀਂ ਸਕਦੀ। ਜੇ ਤੂੰ ਆਖੇ ਮੇਰੇ ਬਿਨਾ ਜੀ ਨਹੀਂ ਲੱਗਣਾ, ਤੇਰੇ ਬਿਨਾ ਕੱਲੀ ਮੈਂ ਵੀ ਰਹਿ ਨਹੀਂ ਸਕਦੀ।
ਦੋਸਤੋ ਸਤਿ ਸ੍ਰੀ ਅਕਾਲ। ਅਸੀਂ ਇਸ ਵੇਲੇ ਪੰਜਾਬ ਦੇ ਪਿੰਡ ਰਾਣੀਵਾਲਾ ਦੇ ਵਿੱਚ ਮੌਜੂਦ ਹਾਂ। ਚੋਲਾ ਸਾਹਿਬ ਦੇ ਨੇੜੇ ਤੇੜੇ ਪਿੰਡ ਪੈਂਦਾ, ਜ਼ਿਲ੍ਹਾ ਤਰਨਤਾਰਨ ਦਾ ਬਹੁਤ ਸੋਹਣਾ ਪਿੰਡ ਹੈ। ਤੇ ਇੱਕ ਸੱਥ ਦੀ ਤਸਵੀਰ ਦਿਖਾ ਦਿਓ। ਘਰ ਦੇ ਵਿੱਚ ਆਪਾਂ ਸੱਥ ਲਾ ਲਈ ਹੈ ਕਵਲਜੀਤ ਭੈਣ ਦੇ ਘਰੇ। ਕਵਲਜੀਤ ਮਿਹਨਤ ਮਜ਼ਦੂਰੀ ਕਰਨ ਵਾਲੀ ਲੜਕੀ ਹੈ, ਪਰ ਇਹਦੀ ਆਵਾਜ਼ ਦੇ ਵਿੱਚ ਇੱਕ ਐਸਾ ਦਮ ਹੈ ਕਿ ਲੋਕ ਅ, ਕੰਮ ਭਾਵੇਂ ਘੱਟ ਕਰਵਾ ਲੈਣ ਪਰ ਗਾਣਾ ਜ਼ਰੂਰ ਸੁਣਦੇ ਆ। ਸਾਰਾ ਪਿੰਡ ਜਿਹੜਾ ਵਾ ਭੈਣ ਦੀ ਸਪੋਰਟ ਵਿੱਚ ਆਇਆ ਤੇ ਗਾਣਾ ਸੁਣਨ ਵਾਸਤੇ ਆਇਆ। ਤੁਹਾਨੂੰ ਵੀ ਆਪਾਂ ਬਹੁਤ ਸਾਰੇ ਗਾਣੇ ਵੀ ਸੁਣਾਵਾਂਗੇ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਕਰਾਂਗੇ। ਆਜੋ ਕਰਦੇ ਹਾਂ ਸਵਾਗਤ ਤੇ ਕਰਦੇ ਹਾਂ ਗੱਲਾਂ ਬਾਤ। ਹਾਂਜੀ ਦੋਸਤੋ, ਆਪਾਂ ਸਾਥ ਲਾ ਲਈਏ ਤੇ ਭੈਣ ਕਵਲਜੀਤ ਦੇ ਸਾਡੇ ਨਾਲ ਨੇ, ਕਰਦੇ ਹਾਂ ਸਵਾਗਤ। ਭੈਣ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਅੱਛਾ ਜੀ, ਆਪਾਂ ਅ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਝਲਕ ਤੁਹਾਡੀ ਆਵਾਜ਼ ਦੀ, ਫਿਰ ਆਪਾਂ ਅਗਲੀਆਂ ਗੱਲਾਂ ਕਰਾਂਗੇ ਜੀ।
ਹਾਲੇ ਤੱਕ ਮਾਂ ਨੇ ਪੈਦਾ ਕੀਤਾ ਨੀ ਜਹਾਨ ਉੱਤੇ, ਫੜੇ ਜੋ ਗੋਬਿੰਦ ਸਿੰਘ ਸ਼ੇਰ। ਹਾਲੇ ਤੱਕ ਮਾਂ ਨੇ ਪੈਦਾ ਕੀਤਾ ਨੀ ਜਹਾਨ ਉੱਤੇ, ਫੜੇ ਜੋ ਗੋਬਿੰਦ ਸਿੰਘ ਸ਼ੇਰ।
ਵਾਹ
ਕਾਦਰ ਕਰੀਮ ਆਪ ਰਹਿੰਦੇ ਅੰਗ ਸੰਗ ਸਦਾ, ਤੀਰ ਅਨਤਾਜੀ ਦਾ ਪਲੇਰ। ਗੁਰੂ ਬਾਜਾਂ ਵਾਲਾ ਤੀਰ ਅਨਤਾਜੀ ਦਾ ਪਲੇਰ।
ਦਿੱਲੀ ਪਿਤਾ ਵਾਰ ਦਿੱਤਾ, ਛੋਟੇ ਸਾਹਿਬਜ਼ਾਦੇ ਚਾਰੇ ਵਾਰ ਦਿੱਤਾ ਸਾਰਾ ਪਰਿਵਾਰ।
ਕੀ ਬਾਤ ਹੈ
ਬਾਜਾਂ ਵਾਲੇ ਨੂੰ ਨੀ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ। ਨੀਵੇਂ ਆ ਰੁੱਖਾਂ ਨੂੰ ਫਲ ਮਿੱਠੇ ਗੁਰਬਾਣੀ ਆਕੇ, ਐਸਾ ਮੇਰੇ ਗੁਰੂ ਦਾ ਕਮਾਲ। ਨੀਵੇਂ ਆ ਰੁੱਖਾਂ ਨੂੰ ਫਲ ਮਿੱਠੇ ਗੁਰਬਾਣੀ ਆਕੇ, ਐਸਾ ਮੇਰੇ ਗੁਰੂ ਦਾ ਕਮਾਲ। ਧੰਨ ਬਾਜਾਂ ਵਾਲਾ, ਐਸਾ ਮੇਰੇ ਗੁਰੂ ਦਾ ਕਮਾਲ।
ਵਾਹ ਵਾਹ ਕੀ ਬਾਤ ਹੈ।
ਬਾਜਾਂ ਵਾਲੇ ਨੂੰ ਨੀ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਸੋ ਸਾਰੇ ਦੋਸਤਾਂ ਨੇ ਆਵਾਜ਼ ਸੁਣ ਲਈ ਹੈ। ਹੁਣ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਇਹ ਆਵਾਜ਼ ਜਿਹੜੀ ਹੈ ਕੱਲੀ ਇੱਥੇ ਅਹ, ਪਿੰਡਾਂ ਵਿੱਚ ਹੀ ਨਾ ਰਹਿ ਜਾਵੇ, ਇਹ ਆਵਾਜ਼ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਣੀ ਚਾਹੀਦੀ ਹੈ। ਭੈਣੇ, ਪਰਿਵਾਰ ਵਿੱਚ ਕੌਣ ਕੌਣ ਹੈ?
ਸਰ, ਮੇਰੇ ਪਰਿਵਾਰ ਵਿੱਚ ਮੇਰੀਆਂ ਚਾਰ ਨਨਾਣਾਂ ਤੇ ਵਿਆਹੀਆਂ ਵਾ।
ਅੱਛਾ।
ਤੇ ਮੇਰਾ ਇੱਕ ਸਹੁਰਾ ਵਾ।
ਹੂੰ।
ਤੇ ਦੋ ਮੇਰੇ ਬੱਚੇ, ਇੱਕ ਗੁੱਡੀ ਕਾਕਾ ਵਾ ਤੇ ਇੱਕ ਮੇਰੇ ਹਸਬੈਂਡ, ਇੱਕ ਮੈਂ, ਬਸ।
ਅੱਛਾ ਅੱਛਾ ਮਤਲਬ ਪਰਿਵਾਰ ਚ ਚਾਰ ਮੈਂਬਰ ਘਰ ਦੇ ਤੁਹਾਡੇ ਬੱਚੇ ਕਿੰਨੇ?
ਇੰਨਾ ਪਰਿਵਾਰ। ਹਾਂਜੀ, ਚਾਰ ਮੈਂਬਰ। ਸਰ ਜੀ, ਮੇਰੇ ਬੱਚੇ ਦੋ, ਇੱਕ ਗੁੜੀਆ, ਇੱਕ ਕਾਕਾ ਵਾ।
ਅੱਛਾ, ਉਹਨਾਂ ਦੀ ਉਮਰ ਕਿੰਨੀ ਕਿੰਨੀ?
ਸਰ, ਇੱਕ ਦੀ ਆ ਇਹ 10 ਸਾਲ ਦੀ ਆ ਤੇ ਇੱਕ ਦੀ 7 ਸਾਲ ਦੀ ਆ।
ਅੱਛਾ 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 ਤੇ ਬੱਚੇ ਪੜ੍ਹਨ ਜਾਂਦੇ ਆ?
ਹਾਂਜੀ। ਹਾਂਜੀ, ਜਾਂਦੇ ਸਰਕਾਰੀ ਸਕੂਲ।
ਕੰਮ ਕੀ ਕਰਦੇ ਹੋ?
ਸਰ, ਮੈਂ ਕੰਮ ਕਿਸੇ ਦੇ ਘਰੇ ਝਾੜੂ ਪੋਚਾ ਕਰਦੀ ਆ।
ਝਾੜੂ ਪੋਚਾ ਕਰਦੇ ਹੋ।
ਹਾਂਜੀ।
ਅੱਛਾ, ਜਦੋਂ ਝਾੜੂ ਪੋਚਾ ਕਰਨ ਜਾਂਦੇ ਹੋ ਹਨਾ?
ਹਾਂਜੀ।
ਤੇ ਉਹ ਝਾੜੂ ਪੋਚਾ ਕਰਾਉਣ ਦੇ ਨਾਲ ਨਾਲ ਗਾਣਾ ਵੀ ਸੁਣਦੇ ਆ?
ਹਾਂਜੀ ਸਰ ਜੀ, ਰੋਜ਼ ਹਾਂਜੀ, ਕਵੀਸ਼ਰੀ ਵੀ ਸੁਣਨੀ ਹੁੰਦੀ ਨਾ, ਗਾਣਾ ਵੀ ਸੁਣਨਾ ਹੁੰਦਾ ਆ।
ਰੋਜ਼? ਅੱਛਾ ਅੱਛਾ।
ਹਾਂਜੀ।
ਅੱਛਾ ਅੱਛਾ, ਤੇ ਸੰਤੁਸ਼ਟ ਹੈਗੇ ਆਪਣੇ ਕਾ- ਕਾਰੋਬਾਰ ਤੋਂ?
ਹਾਂਜੀ।
ਕੰਮਕਾਰ ਤੋਂ ਸੰਤੁਸ਼ਟੀ ਹੈ ਤੁਹਾਨੂੰ?
ਹਾਂਜੀ।
ਅੱਛਾ ਭੈਣੇ, ਹਰ ਕੰਮ ਵਾਸਤੇ ਨਾ ਕੁਝ ਉਸਤਾਦ ਦਾ ਹੋਣਾ ਬੜਾ ਜ਼ਰੂਰੀ ਹੈ ਨਾ?
ਹਾਂਜੀ।
ਕਿ ਜਿਸ ਤਰ੍ਹਾਂ ਕੋਈ ਕੰਮ ਸਿੱਖਣਾ ਹੋਵੇ ਕੋਈ ਵੀ ਕੋਈ ਵੀ ਹੋਵੇ ਹੁਨਰ ਸਿੱਖਣ ਵਾਸਤੇ, ਉਹਦੇ ਵਾਸਤੇ ਉਸਤਾਦ ਦਾ ਹੋਣਾ ਬੜਾ ਜ਼ਰੂਰੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੁਸੀਂ ਕਿਸੇ ਤੋਂ ਸਿੱਖਿਆ ਸੀ ਗਾਣਾ?
ਨਹੀਂ ਸਰ, ਮੈਨੂੰ ਸ਼ੁਰੂ ਤੋਂ ਛੋਟੀ ਹੁੰਦੀ ਨੂੰ ਬਹੁਤ ਸ਼ੌਂਕ ਸੀ ਗਾਇਕੀ ਦਾ।
ਹੂੰ।
ਹਾਂਜੀ।
ਸਿੱਖਿਆ ਨਹੀਂ ਕਿਸੇ ਤੋਂ ਵੀ?
ਕਿਸੇ ਤੋਂ ਨਹੀਂ, ਮੈਂ ਸ਼ੁਰੂ ਤੋਂ ਪਹਿਲਾਂ ਕਿਸੇ ਤੋਂ ਨਹੀਂ ਸਿੱਖਿਆ।
ਅੱਛਾ ਅੱਛਾ।
ਹਾਂਜੀ।
ਸਭ ਤੋਂ ਪਸੰਦੀਦਾ ਕਲਾਕਾਰ ਕਿਹੜਾ ਤੁਹਾਡਾ?
ਸਰ, ਮੈਂ ਸਾਰੇ ਕਲਾਕਾਰ ਮੇਰੇ ਫੇਵਰੇਟ ਵਾ, ਪਰ ਮੈਂ ਯਾਨੀ ਕਿ ਜਿਹਦਾ ਮੈਂ ਗਾਣਾ ਵੀ ਮੈਂ ਦਿਮਾਗ 'ਚ ਕਰ ਲੈਂਦੀ ਫਿਰ ਉਹੀ ਮੈਂ ਬੋਲਦੀ ਹਾਂ। ਸਰ, ਮੈਂ ਪੜ੍ਹੀ ਨਹੀਂ ਆ।
ਪੜ੍ਹੀ ਨਹੀਂ ਹੈ।
ਹਾਂਜੀ।
ਤੇ ਇਸ ਤਰ੍ਹਾਂ ਹੀ ਅ, ਗਾਣਾ ਯਾਦ ਕਰਕੇ ਹੀ?
ਹਾਂਜੀ ਸਰ ਜੀ।
ਕਿੰਨੇ ਕਿੰਨੇ ਕੁ ਗਾਣੇ ਯਾਦ ਹੋਣਗੇ?
ਹਾਂਜੀ ਤੇ ਸਰ ਜੀ, ਮੈਨੂੰ ਗਾਣੇ 10 15 ਯਾਦ ਹੋਣਗੇ।
ਅੱਛਾ, ਮੈਂ ਪੁੱਛਿਆ ਸੀ ਵੀ ਜੇ ਕਿਸੇ ਇੱਕ ਸਿੰਗਰ ਦਾ ਨਾਂ ਲੈਣਾ ਹੋਵੇ ਵੀ ਕਿਹੜਾ ਕਿਸੇ ਸਿੰਗਰ ਤੁਹਾਡੀ ਪਸੰਦ ਦਾ, ਉਹ ਕਿਹੜਾ ਲਓਗੇ?
ਹਾਂਜੀ ਸਰ, ਪਹਿਲੇ ਨੰਬਰ ਤੇ ਮੇਜਰ ਰਾਜਸਥਾਨੀ।
ਮੇਜਰ ਰਾਜਸਥਾਨੀ ਚਲੋ ਮੇਜਰ ਰਾਜਸਥਾਨੀ ਦਾ ਕੋਈ ਗੀਤ ਸੁਣਾ ਦਿਓ।
ਹਾਂਜੀ।
ਤੁਸੀਂ ਸਰਦਾਰ ਅਸੀਂ ਗੱਡੀਆਂ ਲਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰਨਾ ਪਿਆਰ ਵੇ। ਤੁਸੀਂ ਸਰਦਾਰ ਅਸੀਂ ਗੱਡੀਆਂ ਲਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰਨਾ ਪਿਆਰ ਵੇ। ਸਾਰੀ ਦੁਨੀਆ ਚੋਂ ਤੇਰੇ ਰੰਗਲੇ ਚੁਬਾਰੇ, ਸਾਡੇ ਕਲਰਾਂ ਚ ਹੁੰਦੇ ਤੰਬੂ ਤਾਣੇ ਮੁੰਡਿਆ। ਵੇ ਅੱਜ ਅਸੀਂ ਇੱਥੇ ਕੱਲ ਹੋਰ ਪਿੰਡ ਹੋਣਾ, ਵੇ ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ। ਵੇ ਅੱਜ ਅਸੀਂ ਇੱਥੇ ਕੱਲ ਹੋਰ ਪਿੰਡ ਹੋਣਾ, ਵੇ ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ।
ਬਹਿ ਜਾਓ ਬਹਿ ਜਾਓ ਬੱਚੇ ਵਾਹ ਜੀ ਵਾਹ ਕੀ ਬਾਤ। ਅੱਛਾ ਭੈਣੇ, ਸਟੇਜਾਂ ਸਟੂਜਾਂ ਤੇ ਗਾਉਣ ਦਾ ਮੌਕਾ ਮਿਲ ਜਾਂਦਾ?
ਹਾਂਜੀ ਸਰ, ਮਿਲਦਾ ਆ।
ਮਿਲ ਜਾਂਦਾ ਮੌਕਾ ਫਿਰ ਕਿਸ ਤਰ੍ਹਾਂ ਦਾ ਰਿਸਪੌਂਸ ਹੁੰਦਾ, ਲੋਕ ਕਿਸ ਤਰ੍ਹਾਂ ਦਾ ਪਿਆਰ ਕਰਦੇ, ਲੋਕ ਸੁਣਦੇ?
ਹਾਂਜੀ। ਸਰ ਪਿਆਰ ਤੇ ਬਹੁਤ ਕਰਦੇ, ਸੁਣਦੇ ਵੀ ਆ ਮੇਰੇ ਕੋਲੋਂ ਬਹੁਤ ਜ਼ਿਆਦਾ ਹਾਂਜੀ।
ਸੁ- ਸੁਣਦੇ ਗਾਣੇ? ਅੱਛਾ, ਫਿਰ ਕੋਈ ਮਾਈਕ ਵੀ ਕੋਈ ਹੋ ਜਾਂਦੀ ਚਾਰ ਕੇ ਗਾਣਾ ਸੁਣ ਕੇ ਚਲੇ ਜਾਂਦੇ?
ਨਹੀਂ ਨਹੀਂ ਸਰ, ਤੇ ਵੀ ਹੋ ਜਾਂਦੇ ਥੋੜੇ ਬਹੁਤੇ।
ਅੱਛਾ ਖਰਚੇ ਵਰਚੇ ਜੋਗੇ ਬਣ ਜਾਂਦੇ ਆ ਬਾਹਰੋਂ ਪਿੰਡਾਂ 'ਚ ਵੀ, ਬਾਹਰ ਪਿੰਡਾਂ 'ਚ ਵੀ ਜਾਂਦੇ ਕਿ ਆਪਦੇ ਪਿੰਡ 'ਚ ਹੀ?
ਹਾਂਜੀ। ਹਾਂਜੀ ਖਰਚੇ ਵਰਚੇ ਜੋਗੇ ਬਣ ਜਾਂਦੇ। ਨਹੀਂ ਨਹੀਂ ਸਰ ਬਾਹਰ ਵੀ ਚੱਲ ਜਾਈਦਾ ਆ।
ਅੱਛਾ ਅੱਛਾ।
ਹਾਂਜੀ।
ਤੇ ਅਹ, ਆਮ ਜ- ਜ਼ਿਆਦਾਤਰ ਹੁੰਦਾ ਵਾ ਵੀ ਬੰਦੇ ਦਾ ਵੀ ਕਾਲ ਆ ਜਾਂਦਾ, ਪ੍ਰੋਗਰਾਮ ਆਪ ਦਾ ਬੁੱਕ ਹੋ ਜਾਂਦਾ।
ਹਾਂਜੀ।
ਆਪ ਦਾ ਵੀ ਕਦੀ ਬੁੱਕ ਹੋਇਆ ਕਿ ਕਿਸੇ ਦੀ ਸਟੇਜ ਤੇ ਮੌਕਾ ਮਿਲਦਾ?
ਨਹੀਂ ਨਹੀਂ ਸਰ ਜੀ, ਕਿਸੇ ਦੀ ਸਟੇਜ ਤੇ ਮੈਂ ਆਪਦਾ ਪ੍ਰੋਗਰਾਮ ਕੋਈ ਬੁੱਕ ਨਹੀਂ ਹੋਇਆ ਮੈਨੂੰ ਹਾਂਜੀ।
ਆਪ ਦਾ ਬੁੱਕ ਨਹੀਂ ਹੁੰਦਾ? ਤੇ ਮਤਲਬ ਜਿ- ਜਿੱਥੇ ਸਟੇਜ ਚੱਲੀ ਹੁੰਦੀ, ਵਿਹਲਾ ਹੁੰਦਾ, ਉੱਥੇ ਚੱਲ ਜਾਂਦੇ ਆ।
ਹਾਂਜੀ ਚੱਲ ਜਾਂਦੇ।
ਫਿਰ ਅਹ, ਪਿੰਡ ਵਾਲੇ ਮੌਕਾ ਦੇ ਦਿੰਦੇ ਆ।
ਹਾਂਜੀ।
ਠੀਕ ਹੈ। ਹੋਰ ਇਸ ਤੋਂ ਇਲਾਵਾ ਕਿਹੜਾ ਗਾਣਾ ਜਿਹੜਾ ਤੁਹਾਨੂੰ ਲੱਗਦਾ ਵੀ ਆਹ ਮੇਰੇ ਦਿਲ ਦੇ ਕਰੀਬ ਹੈ, ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋ?
ਸਰ ਗਾਣਾ ਤੇ ਮੈਂ ਧਰਮਪ੍ਰੀਤ ਦਾ ਸੁਣਾਉਂਦੀ।
ਸੁਣਾਓ ਜੀ, ਸੁਣਾਓ।
ਹੰਝੂ ਪੂੰਝ ਚੁੱਪ ਕਰ ਰੋਣਾ ਦਿਲਦਾਰਾ, ਗੁੱਸੇ ਵਿੱਚ ਲਾਲ ਪੀਲਾ ਹੋਣਾ ਦਿਲਦਾਰਾ। ਕਰਦੇ ਸਕੀਮਾਂ ਜਿਵੇਂ ਆਉਣਗੇ ਵੇ ਮਾਪੇ, ਤੈਨੂੰ ਰੋਂਦਾ ਛੱਡ ਡੋਲੀ ਵਿੱਚ ਬਹਿ ਨਹੀਂ ਸਕਦੀ। ਜੇ ਤੂੰ ਆਖੇ ਮੇਰੇ ਬਿਨਾ ਜੀ ਨਹੀਂ ਲੱਗਣਾ ਤੇਰੇ ਬਿਨਾ ਕੱਲੀ ਮੈਂ ਵੀ ਰਹਿ ਨਹੀਂ ਸਕਦੀ।
ਵਾਹ
ਜੇ ਤੂੰ ਆਖੇ ਮੇਰੇ ਬਿਨਾ ਜੀ ਨਹੀਂ ਲੱਗਣਾ, ਤੇਰੇ ਬਿਨਾ ਕੱਲੀ ਮੈਂ ਵੀ ਰਹਿ ਨਹੀਂ ਸਕਦੀ। ਬਸ ਦੇ ਦੋ ਦਿਲਾਂ ਨੂੰ ਵਿਛੋੜ ਕੇ ਹੀ ਖੁਸ਼ ਹੁੰਦੇ, ਮੈਨੂੰ ਪਤਾ ਦੁਨੀਆ ਦੀ ਰੀਤ ਦਾ। ਕਰਕੇ ਪਿਆਰ ਯਾਰੀ ਟੁੱਟਦੀ ਜਿੰਨਾਂ ਦੀ, ਇਹ ਵੀ ਪਤਾ ਦਿਲ ਤੇ ਕੀ ਬੀਤਦਾ। ਸੌਰੀ ਜਾਣ ਪਿੱਛੋਂ ਤੇਰਾ ਹੋ ਜੂ ਬੁਰਾ ਹਾਲ, ਸੌਰੀ ਜਾਣ ਪਿੱਛੋਂ ਤੇਰਾ ਹੋ ਜੂ ਬੁਰਾ ਹਾਲ। ਤੈਨੂੰ ਹੱਸਣਾ ਸਿਖਾਇਆ ਵੇ ਮੈਂ ਸਹਿ ਨਹੀਂ ਸਕਦੀ। ਜੇ ਤੂੰ ਆਖੇ ਮੇਰੇ ਬਿਨਾ ਜੀ ਨਹੀਂ ਲੱਗਣਾ, ਤੇਰੇ ਬਿਨਾ ਕੱਲੀ ਮੈਂ ਵੀ ਰਹਿ ਨਹੀਂ ਸਕਦੀ। ਜੇ ਤੂੰ ਆਖੇ ਮੇਰੇ ਬਿਨਾ ਜੀ ਨਹੀਂ ਲੱਗਣਾ, ਤੇਰੇ ਬਿਨਾ ਕੱਲੀ ਮੈਂ ਵੀ ਰਹਿ ਨਹੀਂ ਸਕਦੀ।
ਵਾਹ ਵਾਹ, ਕੀ ਬਾਤ ਹੈ।
ਅੱਛਾ ਭੈਣੇ ਪੇਕੇ ਪਿੰਡ ਕਿਹੜਾ ਹੈ?
ਸਰ ਮੇਰਾ ਪਿੰਡ ਪੇਕੇ ਲਾਲੂ ਘੁੰਮਣ ਵਾ।
ਲਾਲੂ ਘੁੰਮਣ।
ਹਾਂਜੀ ਬਾਬੂੜੇ ਵਾਲੀ ਸਾਈਡ।
ਅੱਛਾ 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 ਲਾਲੂ ਘੁੰਮਣ। ਅੱਛਾ ਭੈਣੇ ਅਹ, ਪੇਕੇ ਘਰ ਵਿੱਚ ਕੋਈ ਗਾਉਂਦਾ ਸੀ ਪਹਿਲਾਂ?
ਸਰ ਜੀ ਕੋਈ ਨਹੀਂ ਗਾਉਂਦਾ ਹੈਗਾ।
ਅੱਛਾ ਤੇ ਇਹ ਤੁਹਾਨੂੰ ਕਿੱਦਾਂ ਲੱਗਿਆ ਵੀ ਮੈਂ ਇਸ ਪਾਸੇ ਆਉਣਾ ਜਾਂ ਇਹ ਲਾਈਨ ਸਿੱਖਣੀ ਹੈ ਜਾਂ ਗਾਉਣਾ?
ਸਰ ਜੀ ਜਦੋਂ ਮਤਲਬ ਇਦਾਂ ਕੈਸਟਾਂ ਚੱਲਦੀਆਂ ਸੀ ਕੈਸਟਾਂ ਚੱਲਦੀਆਂ ਵਾ ਤੇ ਮੈਂ ਉਹਦੇ ਚੋਂ ਗਾਣਾ ਆਪਣੇ ਦਿਮਾਗ 'ਚ ਫੀਡ ਕਰ ਲੈਂਦੀ ਆ ਫਿਰ ਮੈਨੂੰ ਬੋਲਦੀ ਫਿਰ ਮੈਨੂੰ ਵਧੀਆ ਲੱਗਦਾ ਕਿ ਮੇਰਾ ਵੀ ਦਿਲ ਚਾਹੁੰਦਾ ਕਿ ਮੈਂ ਵੀ ਗਾਇਕੀ ਦੇ ਵਿੱਚ ਆਵਾਂ।
ਬੋਲੋ ਨਾ ਬੋਲੋ ਨਾ ਜੀ। ਹੂੰ। ਹੂੰ।
ਤੇ ਸਰ ਪਰ ਪਿੱਛੇ ਸਪੋਰਟ ਨਹੀਂ ਹੈਗੀ ਕੋਈ ਵੀ।
ਜੀ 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 ਜੀ।
ਹਾਂਜੀ।
ਅੱਜ ਅੱਜ ਹੁਣ ਜਿਸ ਤਰ੍ਹਾਂ ਆਪਾਂ ਜਿਹੜੇ ਘਰ 'ਚ ਬੈਠੇ ਆ ਇਹ ਘਰ ਵੀ ਦੇਖ ਰਹੇ ਆ ਵੀ ਬਹੁਤ ਹੌਲਾ ਹਨਾ।
ਹਾਂਜੀ।
ਤੇ ਟੈਲੈਂਟ ਤੁਹਾਡਾ ਬਹੁਤ ਵੱਡਾ ਹੈ।
ਹਾਂਜੀ।
ਹਨਾ। ਹੁਣ ਮਨ ਦੇ ਵਿੱਚ ਆਉਂਦੀ ਇਹ ਗੱਲਾਂ ਆਉਂਦੀਆਂ ਵੀ ਮੇਰੇ ਕੋਲ ਟੈਲੈਂਟ ਤਾਂ ਹੈਗਾ ਪਰ ਮੌਕਾ ਨਹੀਂ ਮਿਲਿਆ।
ਹਾਂਜੀ ਸਰ ਇਹ ਤੇ ਹੈਗਾ ਮੌਕਾ ਨਹੀਂ ਮਿਲਦਾ।
ਮੌਕਾ ਨਹੀਂ ਮਿਲਿਆ।
ਹਾਂਜੀ।
ਕੀ ਕ- ਕਮੀਆਂ ਕਿੱਥੇ ਰਹਿ ਗਈਆਂ? ਕਿੱਥੇ ਕਮੀਆਂ ਰਹਿ ਗਈਆਂ? ਤੁਹਾਨੂੰ ਕਿਉਂ ਲੱਗਦਾ ਵੀ ਤੁਹਾਨੂੰ ਮੌਕਾ ਮਿਲਣਾ ਚਾਹੀਦਾ ਹੈ?
ਸਰ ਇੱਕ ਤੇ ਪਿੱਛੇ ਸਪੋਰਟ ਨਹੀਂ ਹੈਗੀ ਕਿ ਗਰੀਬੀ ਬਹੁਤ ਜ਼ਿਆਦੀ ਸਾਡੇ ਘਰ 'ਚ।
ਗਰੀਬੀ ਬਹੁਤ ਜ਼ਿਆਦੀ ਹੈ।
ਸਰ ਇੱਕ ਟਾਈਮ ਰੋਟੀ ਪੱਕਦੀ ਇੱਕ ਟਾਈਮ ਪੱਕਦੀ ਨਹੀਂ ਹੈ। ਮੇਰੇ ਘਰ ਵਾਲਾ ਕੰਮ ਤੇ ਜਾਂਦਾ ਆ ਤੇ ਕਿਤੇ ਦਿਹਾੜੀ ਲੱਭ ਜਾਂਦੀ ਕਿਤੇ ਨਹੀਂ ਲੱਭਦੀ ਤੇ ਬੜਾ ਔਖਾ।
ਹਾਂ। ਉਹ ਵੀ ਮਜ਼ਦੂਰੀ ਕਰਦੇ ਨੇ।
ਹਾਂਜੀ ਉਹ ਵੀ ਮਜ਼ਦੂਰੀ ਹਾਂਜੀ।
ਉਹ ਵੀ ਮਜ਼ਦੂਰੀ ਕਰਦੇ। ਹੁਣ ਮਨ ਚ ਆਉਂਦਾ ਵੀ ਇਹ ਸਾਡੇ ਕੋਲ ਵੀ ਕੋਈ ਆਵੇ ਸੁਣਨ ਨੂੰ ਗਾਣਾ ਸੁਣੇ ਮੇਰਾ ਨਾਲੇ ਮੈਨੂੰ ਅਹ, ਮੈਨੂੰ ਵੀ ਖੁੱਲੇ ਪੈਸੇ ਮਿਲਣ ਘਰ ਮੇਰਾ ਵੀ ਘਰ ਸੋਹਣਾ ਬਣਿਆ ਹੋਵੇ ਹੈਨਾ?
ਹਾਂਜੀ। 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 ਹਾਂਜੀ ਹਾਂਜੀ। ਹਾਂਜੀ।
ਅਹ, ਜਿਹੜੇ ਅਹ, ਲੋਕ ਤੁਹਾਨੂੰ ਸੁਣ ਰਹੇ ਤੁਸੀਂ ਉਹਨਾਂ ਨੂੰ ਅਪੀਲ ਕਰ ਸਕਦੇ ਹੋ ਵੀ ਜੇ ਮੇਰਾ ਤੁਹਾਨੂੰ ਗਾਣਾ ਵਧੀਆ ਲੱਗਿਆ ਤੇ ਮੈਨੂੰ ਸਪੋਰਟ ਕਰੋ।
ਹਾਂਜੀ।
ਕੈਮਰੇ ਵੱਲ ਦੇਖ ਕੇ ਤੁਸੀਂ ਕਹਿ ਦਿਓ ਨਾ।
ਹਾਂਜੀ ਸਰ। ਹਾਂਜੀ ਸਰ ਜੇ ਮੇਰਾ ਗਾਣਾ ਵਧੀਆ ਲੱਗਿਆ ਤੇ ਮੈਨੂੰ ਸਪੋਰਟ ਜ਼ਰੂਰ ਕਰਿਓ।
ਤੇਰੇ ਕੋਲ ਫਰਮਾਇਸ਼ ਵੀ ਆ ਰਹੀ ਸੀ ਭੈਣੇ ਕਿਹੜੇ ਗਾਣੇ ਦੀ ਫਰਮਾਇਸ਼ ਕਰ ਰਹੇ ਤੁਸੀਂ?
ਨਛੱਤਰ ਗਿੱਲ ਦੇ ਦੀ।
ਨਛੱਤਰ ਗਿੱਲ ਦਾ? ਹੁਣ ਇਹ ਭੈਣ ਤੋਂ ਸੁਣਨਾ ਆਪਾਂ ਫਿਰ।
ਹਾਂਜੀ। ਹਾਂਜੀ ਤੇਰਾ ਨਾਮ ਤੇ ਹੋਣੀ ਹੈ।
ਲਓ ਜੀ ਤੇਰਾ ਨਾਮ ਤੇ ਨਹੀਂ ਲਓ ਜੀ ਨਛੱਤਰ ਗਿੱਲ ਦਾ ਭੈਣੇ ਇੱਕ ਸੁਣਾ ਦੇ ਫਰਮਾਇਸ਼ ਆ ਗਈ ਹੈ ਜੀ।
ਮੈਂ ਤੇਰਾ ਨਾਮ ਤੇ ਆਉਣੀ ਆ ਮੈਂ ਬਸ ਤੈਨੂੰ ਚਾਹੁੰਨੀ ਆ ਮੈਂ ਤੈਨੂੰ ਕਿੰਨਾ ਪਿਆਰ ਕਰਾਂ ਤੈਨੂੰ ਕਿੰਨਾ ਪਿਆਰ ਕਰਾਂ ਬੋਲ ਕੇ ਦੱਸਿਆ ਜਾਵੇ ਨਾ ਬੋਲ ਕੇ ਦੱਸਿਆ ਜਾਵੇ ਨਾ ਇੱਕ ਪਲ ਜੇ ਮੁਖ ਮੋੜਾ ਤੇ ਦੂਜਾ ਸਾਵੀ ਆਵੇ ਨਾ।
ਵਾਹ।
ਮੈਂ ਤੇਰਾ ਨਾਮ ਤੇ ਆਉਣੀ ਆ ਮੈਂ ਚੰਨਾ ਤੈਨੂੰ ਚਾਹੁੰਨੀ ਆ ਮੈਂ ਤੇਰਾ ਨਾਮ ਤੇ ਆਉਣੀ ਆ ਮੈਂ ਬਸ ਤੈਨੂੰ ਚਾਹੁੰਨੀ ਆ।
ਵਾਹ ਵਾਹ ਕੀ ਬਾਤ ਹੈ। ਭੈਣ ਦੇ ਹਸਬੰਡ ਜਿਹੜੇ ਨੇ ਉਹ ਵੀ ਸਾਡੇ ਨਾਲ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ ਬਾਈ ਜੀ ਕੀ ਹਾਲ ਚਾਲ?
ਹਾਂਜੀ ਸਰ ਬਾਈ ਹਾਂਜੀ ਵਧੀਆ ਸਰ।
ਹੁਣ ਦੱਸੋ ਆਪਣਾ ਨਾਮ।
ਹਾਂਜੀ ਦਵਿੰਦਰ ਸਿੰਘ।
ਦਵਿੰਦਰ ਸਿੰਘ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਮੈਂ ਤੇ ਇਹੀ ਗੱਲ ਕਹੂੰਗਾ ਵੀ ਜੋ ਮੇਰੀ ਵਾਈਫ ਕਵਲਜੀਤ ਕੌਰ ਇਹਨਾਂ ਦੀ ਮਿੱਠੀ ਆਵਾਜ਼ ਬਹੁਤ ਸੁਰੀਲੀ ਹਰੇਕ ਦੇਸ਼ ਕੰਟਰੀਆਂ ਦੇ ਵਿੱਚ ਇਹਨਾਂ ਦੀ ਆਵਾਜ਼ ਪਹੁੰਚੇ ਕੋਈ ਵੀ ਕਿਸੇ ਤਰ੍ਹਾਂ ਦਾ ਭੈਣ ਭਰਾ ਕੋਈ ਇਹਨਾਂ ਦੀ ਮਦਦ ਕਰ ਸਕੇ।
ਜੀ। ਹੂੰ। ਹੂੰ। ਤੁਸੀਂ ਆਪਣੇ ਵੱਲੋਂ ਕਿੰਨਾ ਸਪੋਰਟ ਕਰਦੇ?
ਮੈਂ ਆਪਣੇ ਵੱਲੋਂ ਇਹਨਾਂ ਨੂੰ ਫੁੱਲ ਸਪੋਰਟ ਆਉਣ ਜਾਣ ਤੋਂ ਕਿਤੇ ਨਹੀਂ ਰੋਕ ਕਿਸੇ ਪ੍ਰੋਗਰਾਮ ਤੇ ਕਿਸੇ ਗੁਰਦੁਆਰੇ ਕਵੀਸ਼ਰੀ ਬੋਲੇ।
ਹੂੰ। ਜੀ ਕਵੀਸ਼ਰ ਵੀ ਬੋਲਦੇ ਆ ਗਾਣੇ ਵੀ ਬੋਲਦੇ ਹਨਾ?
ਹਾਂਜੀ ਸਰ ਹਾਂਜੀ ਹਾਂਜੀ।
ਤੇ ਤੁਸੀਂ ਖੁਦ ਕੀ ਕੰਮ ਕਰਦੇ ਹੋ?
ਖੁਦ ਮੈਂ ਸਰ ਮਜ਼ਦੂਰੀ ਕਰਦਾ।
ਮਜ਼ਦੂਰੀ ਕਰ ਤੁਹਾਡੇ ਵੀ ਮਨ ਚ ਆਉਂਦੇ ਵੀ ਕੋਈ ਪੈਸਾ ਧੇਲਾ ਹੋਵੇ ਮੇਰੇ ਕੋਲ ਤੇ ਇਹਨੂੰ ਸਟਾਰ ਬਣਾ ਦਿਆਂ।
ਹਾਂਜੀ ਸਰ। ਹਾਂਜੀ ਸਰ ਪੈਸੇ ਦੇ ਹੋਣ ਮੇਰੇ ਤੋਂ ਤੇ ਮੈਂ ਇਹਨਾਂ ਦੇ ਖੁਦ ਗਾਣੇ ਰਿਲੀਜ਼ ਕਰਾਂ।
ਹੂੰ।
ਸੋ ਦੋਸਤੋ ਗੱਲ ਇਹ ਆ ਵੀ ਘਰ ਦੀ ਗਰੀਬੀ ਕਰਕੇ ਇਹ ਹੀਰਾ ਜਿਹੜਾ ਵਾ ਇਸ ਪਿੰਡ ਦੇ ਵਿੱਚ ਲੁਕਿਆ ਹੋਇਆ ਹੈ। ਸੋ ਅੱਜ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਭੈਣ ਦਾ ਗਾਣਾ ਜਿਹੜਾ ਵਾ ਨਾ ਗਾਣੇ ਨੂੰ ਜ਼ਰੂਰ ਸੁਣੋ। ਇੱਕ ਮੋਬਾਈਲ ਨੰਬਰ ਸੱਚ ਮੈਨੂੰ ਯਾਦ ਆ ਗਿਆ ਬਾਈ ਜੀ ਮੋਬਾਈਲ ਨੰਬਰ ਕੋਈ ਭੈਣ ਦਾ ਬੋਲ ਦਿਓ।
ਹਾਂਜੀ 77107 82184 77107 82184।
ਹੂੰ। ਦੁਬਾਰਾ ਫਿਰ ਬੋਲ ਦਿਓ। ਜੀ ਇਹ ਇਹ ਨੰਬਰ ਜਿਹੜਾ ਆਪਾਂ ਫਲੈਸ਼ ਤੇ ਵੀ ਚਲਾ ਦਿਆਂਗੇ ਡਿਸਪਲੇ ਦੇ ਉੱਤੇ ਵੀ ਚਲਾ ਦਿਆਂਗੇ। ਤੇ ਭੈਣ ਦਾ ਗਾਣਾ ਸੁਣ ਕੇ ਤੁਸੀਂ ਭੈਣ ਨੂੰ ਸਪੋਰਟ ਕਰਨਾ। ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਦੇ ਅਕਾਊਂਟ 'ਚ ਪੈਸੇ ਪਾ ਦਿਓ ਜਾਂ ਇਹਨਾਂ ਨੂੰ ਘਰ ਬਣਾ ਦਿਓ। ਮੈਂ ਕਹਿੰਦਾ ਇਹਨਾਂ ਨੂੰ ਇਸ ਲਾਇਕ ਬਣਾ ਦਿਓ ਕਿ ਇਹ ਆਪਣਾ ਖੁਦ ਕਮਾ ਕੇ ਤੇ ਆਪਣਾ ਘਰ ਵੀ ਬਣਾਉਣ, ਤਾਂ ਜੋ ਇਹਨਾਂ ਦੇ ਦ- ਮਨ ਦੇ ਵਿੱਚ ਇਹ ਗਤੀ ਕਦੀ ਵੀ ਨਾ ਆਵੇ ਵੀ ਸਾਨੂੰ ਕਿਸੇ ਨੇ ਘਰ ਬਣਾ ਦਿੱਤਾ ਸੀ। ਇਹ ਇਹਨਾਂ ਦੇ ਦਿਮਾਗ 'ਚ ਇਹ ਗੱਲ ਹਮੇਸ਼ਾ ਘੁੰਮਣੀ ਚਾਹੀਦੀ ਆ ਕਿ ਅਸੀਂ ਆਪਣੀ ਮਿਹਨਤ ਕਰਕੇ ਆਪ ਕਾਮਯਾਬ ਹੋਏ ਹਾਂ। ਸੋ ਅੱਜ ਦੀ ਵੀਡੀਓ ਸਾਡੀ ਇਹੀ ਹੈ ਕਿ ਜਿਹੜੇ ਲੋਕ ਸਮੇਂ ਦੇ ਨਾਲੋਂ ਟੁੱਟ ਚੁੱਕੇ ਨੇ, ਆਓ ਉਹਨਾਂ ਦੀ ਬਾਂਹ ਫੜੀਏ ਤੇ ਉਹਨਾਂ ਨੂੰ ਵੀ ਸਮੇਂ ਦਾ ਹਾਣੀ ਬਣਾਈਏ। ਸੋ ਅੱਜ ਦੀ ਵੀਡੀਓ ਇਸ ਭੈਣ ਦੀ ਆਪਾਂ ਤੁਹਾਨੂੰ ਜਿਹੜੀ ਕਲਾਕਾਰੀ ਉਹ ਦਿਖਾਈਏ, ਆਵਾਜ਼ ਸੁਣਾਈਏ। ਬਹੁਤ ਵੱਡੇ ਵੱਡੇ ਸਿੰਗਰਾਂ ਨੂੰ ਆਵਾਜ਼ ਫੇਲ ਕਰਦੀ ਹੈ ਯਾਰ, ਤੁਸੀਂ ਤਾਂ ਉਹਨਾਂ ਨੂੰ ਸਟਾਰ ਬਣਾ ਦਿੱਤਾ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਗਾਣੇ ਦਾ ਊੜਾ ਐੜਾ ਵੀ ਨਹੀਂ ਆਉਂਦਾ, ਪਰ ਭੈਣ ਕੋਲ ਬਹੁਤ ਵਧੀਆ ਟੈਲੈਂਟ ਹੈ, ਗਾਣਾ ਬਹੁਤ ਵੱਡਾ ਇਹਨਾਂ ਦਾ। ਸੋ ਇਹਨਾਂ ਨੂੰ ਸਪੋਰਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹਨਾਂ ਦਾ ਨੰਬਰ ਜਿਹੜਾ ਤੁਹਾਨੂੰ ਦੇ ਦਿੱਤਾ ਹੈ, ਪ੍ਰੋਗਰਾਮ ਵਾਸਤੇ ਵੀ ਸੰਪ- ਸੰਪਰਕ ਕਰੋ ਤਾਂ ਜੋ ਇਹਨਾਂ ਦੀ ਵੀ ਜ਼ਿੰਦਗੀ ਜਿਹੜੀ ਹੈ ਵਧੀਆ ਤਰੀਕੇ ਦੇ ਨਾਲ ਗੁਜ਼ਰ ਸਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਜੁੜੇ ਰਹੋ ਸਾਡੇ ਨਾਲ Surkhab Tv. ਧੰਨਵਾਦ।